ਤੁਹਾਡੀ ਲੜਾਈ ਸਾਡੇ ਨਾਲ ਕਿ ਸਰਕਾਰ ਨਾਲ ਹੈ? ਉਹ ਜਦੋਂ ਕੋਈ ਇੱਥੇ ਪੰਜਾਬ ਤੇ ਬਿਪਤਾ ਪੈਂਦੀ ਹੈ, ਕਿਸੇ ਤੇ ਜ਼ਬਰ ਹੁੰਦਾ ਹੈ, ਅਸੀਂ ਹਿੱਕ ਥਾਨ ਕੇ ਖੜਦੇ ਹਾਂ, ਪਰ ਸਾਨੂੰ ਫੇਰ ਵੀ ਟਾਰਗੇਟ ਕੀਤਾ ਜਾਂਦਾ ਹੈ। 2004 ਦੇ ਵਿੱਚ ਸੋਸ਼ਲ ਮੀਡੀਆ ਨਹੀਂ ਚੱਲਿਆ ਸੀ, ਮਾਨਾਂ ਵਾਲੇ ਸਟੇਸ਼ਨ ਤੇ 48 ਘੰਟੇ ਟ੍ਰੇਨਾਂ ਬੰਦ ਕੀਤੀਆਂ। ਦੋ ਨੌਜਵਾਨ ਸ਼ਹੀਦ ਹੋਏ, ਹਿੱਕਾਂ ਦੇ ਵਿੱਚ ਗੋਲੀਆਂ ਵੱਜੀਆਂ, ਪੱਟਾਂ ਦੇ ਵਿੱਚ ਗੋਲੀਆਂ ਵੱਜੀਆਂ, ਟੁੱਕ ਦੀ ਬੁਰਕੀ ਨਹੀਂ ਖਾਧੀ 48 ਘੰਟੇ ਕਿਸੇ ਨੇ। ਕੋਈ ਮਾਈ ਦਾ ਲਾਲ ਆ ਕੇ ਖੜਾ? ਨਹੀਂ ਖੜਾ। 2007 ਦੇ ਵਿੱਚ ਜ਼ਬਰ ਹੋਇਆ, ਉਹ ਸਿਹਾ। 2009 ਦੇ ਵਿੱਚ ਜ਼ਬਰ ਹੋਇਆ, ਉਹ ਸਿਹਾ। 2013 ਦੇ ਵਿੱਚ ਸਰੂਤੀ ਕਾਂਡ ਆ, ਨਿਸ਼ਾਨ ਗੁੰਡਾ ਜਿਹਨੇ ਸਾਡੀ ਧੀਆਂ ਭੈਣਾਂ ਨੂੰ ਨਿਲਾਮ ਕੀਤਾ ਉੱਥੇ, ਤੇ ਉਹਨੂੰ ਸਲਾਖਾਂ ਪਿੱਛੇ ਆ ਜਥੇਬੰਦੀ ਦੇ ਝੰਡੇ ਤੇ ਡੰਡੇ ਦੀ ਤਾਕਤ ਨੇ ਪਿੱਛੇ ਪਹੁੰਚਾਇਆ। ਉਹਨੂੰ ਬਚਾਉਣ ਤੇ ਲੱਗੀਆਂ ਹੋਈਆਂ ਸੀ ਇੱਥੋਂ ਦੀਆਂ ਸਰਕਾਰਾਂ। ਉਸ ਤੋਂ ਬਾਅਦ ਮਨਜੀਤ ਧਨੇਰ ਦੀ ਵਾਰੀ ਆ ਜਾਂਦੀ ਹੈ, ਸੁਪਰੀਮ ਕੋਰਟ ਉਹਨੂੰ 20 ਸਾਲ ਦੀ ਸਜ਼ਾ ਕਰ ਦਿੰਦੀ ਹੈ। ਵਕੀਲ ਵੱਡੇ ਵੱਡੇ ਬੁੱਧੀਜੀਵੀ, ਉਹ ਆਂਹਦੇ ਕਿਸਾਨ ਆਗੂ ਕਮਲੇ ਹੋ ਗਏ, ਸੁਪਰੀਮ ਕੋਰਟ ਦੀ ਸਜ਼ਾ ਹੋਈ, ਕਿਤੇ ਬੰਦਾ ਬਾਹਰ ਆ ਸਕਦਾ? 45ਵੇਂ ਦਿਨ ਜਿਹੜੀ ਗਲੀ ਉਹਨੂੰ ਜੇਲ੍ਹ 'ਚ ਵਾੜਿਆ ਸੀ, ਉਸੇ ਗਲੀ ਕੱਢ ਕੇ ਲਿਆਂਦਾ ਬਈ। ਉਸ ਤੋਂ ਬਾਅਦ ਕਿਸਾਨ ਅੰਦੋਲਨ 2020, ਬੱਚਾ ਬੱਚੀ ਜਾਣਦਾ ਬਾਈ, ਬੱਚਾ ਬੱਚੀ। ਉਹ ਆ ਜਾਂਦਾ ਹੈ 2021 ਦੇ ਵਿੱਚ 26 ਜਨਵਰੀ ਨੂੰ ਦਿੱਲੀ ਦੀ ਧਰਤੀ ਤੇ ਟਰੈਕਟਰ ਮਾਰਚ ਕੀਤਾ ਜਾਂਦਾ ਹੈ। ਸਾਡਾ ਬਈ ਲਾਲ ਕਿਲੇ ਵੱਲ ਜਾਣਾ ਕੋਈ ਮਕਸਦ ਨਹੀਂ ਸੀ। ਸਾਡਾ ਸਰਕਾਰ ਨੂੰ ਟਰੈਕਟਰ ਮਾਰਚ ਦਿਖਾ ਕੇ ਲੱਖਾਂ ਦੀ ਗਿਣਤੀ 'ਚ ਕਿਸਾਨ ਸੜਕਾਂ ਤੇ ਫਿਰਦਾ ਹੈ, ਇਹ ਬਾਹਰਲੇ ਮੁਲਕਾਂ ਤੱਕ ਗੱਲ ਲੈ ਕੇ ਜਾਣੀ ਸੀ, ਅਮਰੀਕਾ ਵਰਗੇ ਮੁਲਕਾਂ ਤੱਕ ਇਹ ਆਵਾਜ਼ ਲੈ ਕੇ ਜਾਣੀ ਸੀ। ਸਾਨੂੰ ਉੱਥੇ ਕਿਹਾ ਗਿਆ, ਜਾਓ ਲਾਲ ਕਿਲੇ ਵੱਲ ਕਾਮਰੇਡੋ। ਸਾਡੀਆਂ ਕਾਰਾਂ ਦੇ ਸ਼ੀਸ਼ੇ ਭੰਨੇ ਗਏ, ਜਾਓ ਲਾਲ ਕਿਲੇ ਵੱਲ। ਅਸੀਂ ਆਖਿਆ, ਸਾਡਾ ਕੰਮ ਨਹੀਂ ਉੱਧਰ ਜਾਣਾ। ਓਏ ਭਰਾਵੋ, ਸਰਕਾਰਾਂ ਮਿਲੀਆਂ ਹੋਈਆਂ ਸੀ, 26 ਜਨਵਰੀ ਦਾ ਦਿਨ ਹੋਵੇ ਤੇ ਉੱਥੇ ਚਿੜੀ ਫੜਕ ਜੇ ਲਾਲ ਕਿਲੇ ਤੇ। ਦੇਸ਼ ਦਾ ਪ੍ਰਧਾਨ ਮੰਤਰੀ ਜਵਾਬਦੇਹ ਹੈ ਇਸ ਗੱਲ ਦਾ, ਨਾ ਕਿ ਜਿਹੜੀ 10,000 ਦੀ ਗਿਣਤੀ ਉੱਥੇ ਗਈ ਹੈ ਉਹ ਜਵਾਬਦੇਹ ਹੈ। ਅਗਲੇ ਦਿਨ 27 ਫਰਵਰੀ ਨੂੰ, 27 ਜਨਵਰੀ ਨੂੰ ਸਾਡੀ ਸਟੇਜ ਤੇ ਹੁੱਲੜਬਾਜ਼ੀ ਕਰਨ ਦੀ ਕੋਸ਼ਿਸ਼ ਕੀਤੀ ਗਈ, ਪਰ ਅਸੀਂ ਹੋਣ ਨਹੀਂ ਦਿੱਤੀ, ਨਹੀਂ ਹੋਣ ਦਿੱਤੀ। 10 ਦਿਨਾਂ 'ਚ ਮੋਰਚਾ ਫੇਰ ਆਇਆ ਰਾਹ ਤੇ, ਹਰਿਆਣੇ ਵਾਲੇ ਵੀਰਾਂ ਤੱਕ ਗੱਲਾਂ ਪਹੁੰਚਾਈਆਂ ਗਈਆਂ ਵੀ ਇਹ ਤਾਂ ਖਾਲਿਸਤਾਨ ਦਾ ਰਾਜ ਲਿਆਉਣਾ ਚਾਹੁੰਦੇ ਐ, ਆਪਣੀ ਆਵਾਜ਼ ਚੱਕਣਾ ਚਾਹੁੰਦੇ ਐ, ਇਹ ਕਿਸਾਨ ਮਜ਼ਦੂਰ ਮੁਲਾਜ਼ਮ ਦੀ ਆਵਾਜ਼ ਨਹੀਂ ਚੱਕਣਾ ਚਾਹੁੰਦੇ।
ਹਰਿਆਣੇ ਵਾਲੇ ਕਣਕ ਪੱਟ ਕੇ ਲੈ ਗਏ ਸੀ ਬਾਈ। ਹਫ਼ਤੇ ਬਾਅਦ ਜਦੋਂ ਉਹਨਾਂ ਦੇ ਪੱਲੇ ਪਈ ਗੱਲ ਸਾਡੇ ਭਰਾਵਾਂ ਦੇ, ਉਹ ਵਾਪਸ ਆਏ। ਅਸੀਂ ਕਿਸਾਨ, ਮਜ਼ਦੂਰ, ਦੁਕਾਨਦਾਰ, ਨੌਜਵਾਨਾਂ ਦੀ ਆਵਾਜ਼ ਚੱਕਦੇ ਆਂ, ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਆਂ। ਸਾਡਾ ਸੂਬਾ ਪ੍ਰਧਾਨ ਦੇ ਵੀ ਦਾੜ੍ਹਾ ਰੱਖਿਆ ਹੋਇਆ ਹੈ, ਉਹ ਵੀ ਸਿੱਖਾਂ ਦਾ ਮੁੰਡਾ ਹੈ। ਕਾਮਰੇਡ ਹੁੰਦੇ ਕੀ ਆ, ਸਾਨੂੰ ਦੱਸ ਦਿਓ, ਕਾਮਰੇਡ ਹੁੰਦੇ ਕੀ ਹੈ? ਉੱਥੇ ਬਾਈ ਧਰਮਾਂ 'ਚ ਵੰਡਣ ਦੀ ਕੋਸ਼ਿਸ਼ ਕੀਤੀ ਗਈ, ਆਪਣਿਆਂ ਦੇ ਫਰਕ ਪਾਉਣ ਦੀ ਕੋਸ਼ਿਸ਼ ਕੀਤੀ ਗਈ। ਜਦੋਂ ਅੰਮ੍ਰਿਤਪਾਲ ਦੀ ਵਾਰੀ ਆਈ, ਬੜੇ ਬੜਿਆਂ ਨੇ ਅੰਦਰ ਵੜ ਗਏ ਬਾਈ, ਹਿੱਕ ਠੋਕ ਕੇ ਬੋਲੇ ਐ ਵੀ ਜ਼ਬਰ ਕਰ ਰਹੇ ਹੋ, ਧੱਕਾ ਕਰ ਰਹੇ ਹੋ, ਕੀ ਗੁਨਾਹ ਕਰਤਾ ਉਹਨੇ? ਤੁਸੀਂ ਸ਼ਰਾਬ ਦੀਆਂ ਜੇਲ੍ਹਾਂ 'ਚ ਸਿੱਟਤਾ ਉਹਨੂੰ, ਤੁਸੀਂ NSA ਲਾਤਾ ਉਹ ਨੌਜਵਾਨਾਂ ਤੇ, ਕੀ ਗੁਨਾਹ ਕੀਤਾ ਤੁਸੀਂ ਦੱਸੋ? ਸਾਡੇ ਨੌਜਵਾਨਾਂ ਨੇ ਹਿੱਕ ਠੋਕ ਕੇ ਬੋਲੇ ਆ ਬਾਈ। ਦੀਪ ਸਿੱਧੂ ਨਾਲ ਸਾਡਾ ਕੀ ਵਿਤਕਰਾ ਸੀ? ਉਹਦੀ ਵੀ ਬਾਈ ਹਿੱਕ ਠੋਕ ਕੇ ਬੋਲੇ ਆ ਜਿੱਦੇ ਵਾਰੀ ਆਈ ਸੀ। ਓ ਭਰਾਵੋ, ਸਾਨੂੰ ਗਦਾਰ, ਉਹ ਆਗੂਆਂ ਨੂੰ ਬੇਨਤੀ ਕਰਦੇ ਹਾਂ ਸਤਿਕਾਰਯੋਗ, ਲੜਾਈ ਸਰਕਾਰਾਂ ਦੇ ਨਾਲ ਹੈ। ਤੁਸੀਂ ਸਟੇਜਾਂ ਤੋਂ ਖੜ ਕੇ ਲਾਈਵ ਪਾਉਂਦੇ ਹੋ, ਪਛਾਣ ਲਓ ਗੱਦਾਰ ਕਿਹੜਾ ਤੇ ਲੋਕਾਂ ਲਈ ਕਿਹੜਾ ਲੜਦਾ, ਪਛਾਣੋ ਲੋਕੋ। ਉਹ ਯਾਰ, ਲੋਕ ਤਾਂ ਆਪੇ ਹੀ ਪਛਾਣ ਲੈਣਗੇ, ਸਾਨੂੰ ਦੱਸਣ ਦੀ ਕੀ ਲੋੜ ਹੈ ਵੀ ਅਸੀਂ ਲੋਕਾਂ ਲਈ ਕੰਮ ਕਰਦੇ ਆਂ। ਜੇ ਅਸੀਂ ਚੰਗਾ ਕਰਦੇ ਹੋਵਾਂਗੇ, ਲੋਕ ਮੰਨ ਲੈਣਗੇ, ਜੇ ਅਸੀਂ ਮਾੜੇ ਹੋਏ, ਲੋਕ ਤਾਂ ਪਤਾ ਲੱਗ ਜੂ। ਲੋਕ ਤਾਂ ਵੱਧ ਸਿਆਣੇ ਨੇ। ਇਹਦੇ 'ਚ ਆਪਣੇ ਆਪ ਨੂੰ ਮਸ਼ਹੂਰੀ ਕਰਨ ਦੀ ਕੀ ਲੋੜ ਹੈ? ਲੋਕ ਦੱਸਣਗੇ ਕੌਣ ਲੋਕਾਂ ਦੀ ਹੱਕ ਦੀ ਆਵਾਜ਼ ਚੱਕਦਾ ਹੈ, ਕੌਣ ਲੋਕਾਂ ਲਈ ਲੜਦਾ ਹੈ, ਕੌਣ ਲੋਕਾਂ ਲਈ ਖੜਦਾ ਹੈ, ਉਹ ਬਈ ਲੋਕ ਦੱਸਣਗੇ। ਓਏ ਭਰਾਵਾ, ਪਾੜਿਆ ਜਾ।